Kavishari Jagat channel ਦੀ ਪੇਸ਼ਕਸ਼। ਪੰਜਾਬੀ ਕਵੀਸ਼ਰੀ ਪਰੰਪਰਾ ਨੂੰ ਸਾਂਭਣ ਲਈ ਇਹ ਚੈਨਲ ਹਮੇਸ਼ਾ ਯਤਨਸ਼ੀਲ ਰਹੇਗਾ। ਬੇਨਤੀ ਹੈ ਕਿ ਚੈਨਲ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰੋ ਜੀ।
ਗੋਰਖਨਾਥ ਜੀ ਕਹਿੰਦੇ, ਕਬੀਰ ਸਾਹਿਬ, ਜੇ ਸੱਚਾਈ ਹੈ ਗੱਲ ਦੇ ਵਿੱਚ, ਸਾਨੂੰ ਲੈ ਕੇ ਚੱਲੋ ਰਵਿਦਾਸ ਜੀਆਂ ਦੇ ਦੁਆਰੇ ਤੇ, ਅਸੀਂ ਬੈਠ ਕੇ ਗੋਸ਼ਟ ਕਰਾਂਗੇ, ਗੱਲਬਾਤ ਕਰਾਂਗੇ। ਕਬੀਰ ਸਾਹਿਬ ਕਹਿੰਦੇ, ਨਾਥ ਜੀ ਚਲੋ। ਲਓ ਚਾਲੇ ਪਾ ਕੇ ਜਾਂਦੇ ਜਾਂਦੇ ਗੋਰਖਨਾਥ ਕਬੀਰ ਸਾਹਿਬ ਨਾਲ ਗੱਲਾਂ ਕਰਦੇ ਆ, ਵਾਰਤਾਲਾਪ ਕਰਦੇ ਆ। ਚੱਲ ਦਰਸ਼ਨ ਕਰ ਆਈਏ, ਹੈ ਰਵਿਦਾਸ ਗੁਰੂ ਦਾ ਪਿਆਰਾ। ਬਹੁਤ ਜਦ ਸੁਣਿਆ, ਬੜੀ ਉਪਮਾ ਸੁਣੀ ਹੈ ਲੋਕਾਂ ਦੇ ਕੋਲੋਂ। ਅੱਜ ਸਨਮੁਖ ਬੈਠ ਕੇ ਚਾਰ ਗੱਲਾਂ ਕਰਾਂਗੇ, ਵਿਚਾਰ ਵਟਾਂਦਰੇ ਕਰਾਂਗੇ ਤੇ ਫਿਰ ਜਿਹੋ ਜਿਹਾ ਸਾਨੂੰ ਜਾਪੇਗਾ ਉਹੀ ਜਿਹੀ ਉਹਦੀ ਕੀਰਤੀ ਅੱਗੇ ਕਰਾਂਗੇ। ਤੁਰੇ ਜਾਂਦੇ ਕਬੀਰ ਸਾਹਿਬ ਦੇ ਨਾਲ ਗੋਰਖਨਾਥ ਗੱਲਾਂ ਇਉਂ ਕਰਦੇ।
ਹੋ ਸੁਣ ਕੇ ਜਸ ਭਗਤੀ ਦਾ ਜੋਗੀ ਵਿੱਚ ਕਾਂਸੀ ਦੇ ਆਏ, ਆਸਣ ਲਾ ਬਾਗ ਵਿਖੇ ਉਹਨਾਂ ਭਗਤ ਕਬੀਰ ਬੁਲਾਏ।
ਸੰਤਾਂ ਨੂੰ ਸੰਤਾਂ ਦਾ ਦਰਸ਼ਨ ਬਣ ਜੇ ਬਲ ਮਨ ਯਾਰਾ, ਚੱਲ ਦਰਸ਼ਨ ਕਰ ਆਈਏ, ਹੈ ਰਵਿਦਾਸ ਹਰੀ ਦਾ ਪਿਆਰਾ।
ਹੋ ਹੱਥ ਜੋੜ ਕਬੀਰ ਕਹੇ, ਹੈ ਧੰਨਵਾਦ ਤੁਸਾਂ ਦਾ ਆਉਣਾ, ਇਹ ਦਰਸ਼ਨ ਰਿਸ਼ੀਆਂ ਦਾ ਮੁਸ਼ਕਲ ਬਿਨਾ ਭਾਗ ਦੇ ਥਿਉਣਾ।
ਕੋਈ ਹੁਕਮ ਕਰੋ ਮੈਨੂੰ, ਮੈਂ ਹਾਂ ਸੇਵਾਦਾਰ ਤੁਮਾਰਾ, ਚੱਲ ਦਰਸ਼ਨ ਕਰ ਆਈਏ, ਹੈ ਰਵਿਦਾਸ ਗੁਰੂ ਦਾ ਪਿਆਰਾ।
ਉਹ ਸੁਣਨੇ ਵਿੱਚ ਆਇਆ ਹੈ ਕਾਸ਼ੀ ਵਿੱਚ ਇਲਾਹੀ ਸ਼ਕਤੀ, ਪ੍ਰਗਟ ਰਵਿਦਾਸ ਹੋਏ ਕਰਕੇ ਹਰੀ ਨਾਮ ਦੀ ਭਗਤੀ।
ਆਓ ਜੋ ਬਰਨ ਪੂਜਦੇ ਨੇ, ਹੋਇਆ ਦੁਨੀਆ ਵਿੱਚ ਜੈਕਾਰਾ, ਚੱਲ ਦਰਸ਼ਨ ਕਰ ਆਈਏ, ਹੈ ਰਵਿਦਾਸ ਹਰੀ ਦਾ ਪਿਆਰਾ।
ਹੋ ਮੈਂ ਇਹ ਵੀ ਸੁਣਿਆ ਹੈ, ਪੱਥਰ ਪਾਣੀ ਉੱਤੇ ਤਾਰੇ, ਸਭ ਊਚ ਨੀਚ ਵਾਲੇ ਉਸਨੇ ਕੁੱਲ ਦੇ ਭਰਮ ਉਤਾਰੇ।
ਓ ਦੁਨੀਆ ਦੇ ਤਾਰਨ ਨੂੰ ਖੋਲਿਆ ਮੁਕਤੀ ਦਾ ਭੰਡਾਰਾ, ਚੱਲ ਦਰਸ਼ਨ ਕਰ ਆਈਏ, ਹੈ ਰਵਿਦਾਸ ਗੁਰੂ ਦਾ ਪਿਆਰਾ।
ਉਹ ਨਾਗਰ ਮੱਲ ਰਾਜੇ ਨੇ ਉਸ ਨੂੰ ਆਪਣਾ ਗੁਰੂ ਬਣਾਇਆ, ਪੂਰਨ ਗੁਰੂ ਮੰਨ ਕੇ ਤੇ ਉਹਨੂੰ ਤਨ ਮਨ ਭੇਟ ਚੜਾਇਆ।
ਉਸ ਪਰਮ ਕਰੰਤੀ ਦਾ ਬਰਮ ਕਰੰਤੀ ਦਾ, ਉਸ ਪਰਮ ਕਰੰਤੀ ਦਾ ਸੁਣਿਆ ਘਟ ਘਟ ਵਿੱਚ ਪਸਾਰਾ। ਚੱਲ ਦਰਸ਼ਨ ਕਰ ਆਈਏ, ਹੈ ਰਵਿਦਾਸ ਗੁਰੂ ਦਾ ਪਿਆਰਾ।
ਓ ਮੀਰਾ ਮਸਤਾਨੀ ਨੇ ਗਿਆਨ ਹੈ ਰਵਿਦਾਸ ਤੋਂ ਪਾਇਆ, ਪਰ ਤੱਖ ਮਿਲੇ ਮਾਵ ਨਗਮਾ ਜਦੋਂ ਸ਼ਾਮ ਦਾ ਗਾਇਆ।
ਓ ਮੀਰਾਂ ਦੀ ਤੁੰਬੀ ਤੇ ਕਰਦਾ ਨਾਚ ਬੰਸਰੀ ਵਾਰਾ। ਚੱਲ ਦਰਸ਼ਨ ਕਰ ਆਈਏ, ਹੈ ਰਵਿਦਾਸ ਹਰੀ ਦਾ ਪਿਆਰਾ।
ਹੋਏ ਉਪਦੇਸ਼ ਕਰੇ ਐਸਾ ਬੋਲੇ ਪਰਮ ਲੋਕ ਦੀ ਬਾਣੀ, ਸਤ ਸੰਗਤ ਕਰਕੇ ਤੇ ਪੱਥਰ ਦਿਲ ਹੋ ਜਾਂਦੇ ਪਾਣੀ।
ਓ ਉਪਦੇਸ਼ ਕਰੇ ਜਿਸ ਨੂੰ ਉਸ ਦਾ ਹੋ ਜੇ ਪਾਰ ਉਤਾਰਾ। ਚੱਲ ਦਰਸ਼ਨ ਕਰ ਆਈਏ, ਹੈ ਰਵਿਦਾਸ ਹਰੀ ਦਾ ਪਿਆਰਾ।
ਹੋ ਕੁਛ ਸੁਣੋ ਸੁਣਾ ਬੋਲੇ ਫਲ ਹੈ ਸਤ ਸੰਗਤ ਦਾ ਇਹੀ, ਉਹ ਘੜੀ ਸੁਭਾਗੀ ਹੈ ਜਿਸ ਵਿੱਚ ਮਿਲ ਜੇ ਰਾਜ ਸਨੇਹੀ।
ਓ ਸ਼ਹਿਰ ਬਰਾੜ ਕਹੇ ਇੱਥੋਂ ਛੇਤੀ ਕਰੋ ਕਿਨਾਰਾ। ਚੱਲ ਦਰਸ਼ਨ ਕਰ ਆਈਏ, ਹੈ ਰਵਿਦਾਸ ਹਰੀ ਦਾ ਪਿਆਰਾ।